ਉਹਨਾਂ ਹਾਕਮ ਧਿਰਾਂ ਦੀ ਹਾਰ ਹੋਈ ਹੈ ਜਿਨ੍ਹਾਂ ਨੇ ਗੁੰਡਾਗਰਦੀ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਕੀਤੀ। ਅੱਜ ਉਹਨਾਂ ਦੇ ਵਿਧਾਇਕ, ਉਹਨਾਂ ਦੇ ਨੁਮਾਇੰਦੇ ਕਿਸਾਨਾਂ ਦੇ ਮੂੰਹ ਮਿੱਠੇ ਕਰਾ ਕੇ ਕਿਸਾਨ ਹਿਤੈਸ਼ੀ ਬਣਨ ਦੀ ਕੋਸ਼ਿਸ਼ ਕਰਦੇ।
ਧਾੜਵੀ ਪੈਦਾ ਹੋਏ ਨੇ, ਬੜਿਆਂ ਨੇ ਪੰਜਾਬ ਤੇ ਹਮਲਾ ਕੀਤਾ, ਬੜਿਆਂ ਨੇ ਪੰਜਾਬ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ। ਇਹ ਪੰਜਾਬੀਆਂ ਨੇ ਉਹਨਾਂ ਦੇ ਪੈਰ ਨਹੀਂ ਲੱਗਣ ਦਿੱਤਾ। ਇਹ ਕਿਸ ਬਾਗ ਦੀ ਮੂਲੀ ਨੇ ਜਿਹੜੇ
ਜੀ ਆਪ ਬੰਦਾ ਮਾਰ ਕੇ ਤੇ ਉਹਨੂੰ ਪਾਣੀ ਦੀ ਘੁੱਟ ਪਿਆਉਣੀ, ਉਹਨੂੰ ਗਲੂਕੋਸ਼ ਲਾਉਣਾ, ਤੇ ਇਹ ਕਿੱਧਰ ਨੂੰ ਇਹ ਸਾਰੇ ਲੋਕ ਸਮਝਦੇ ਆ ਹੁਣ, ਕਿਉਂਕਿ ਮਗਰਮੱਛ ਦੇ ਹੰਝੂ ਵਹਾਉਣ ਦੇ ਨਾਲ ਕੁਛ ਨਹੀਂ ਵੱਟਿਆ ਜਾਣਾ।
ਚਲਾ ਰਹੀ ਹੈ ਜਿਹੜੀ ਆ ਕਿਸਾਨ ਮਾਰੂ ਨੀਤੀ, ਜ਼ਮੀਨ ਐਕਵਾਇਰ ਕਰਦੀ, ਇਹ ਵੀ ਦਿੱਲੀ ਦੀ ਪਾਲਿਸੀ ਹੈ, ਨਾ ਕਿ ਭਗਵੰਤ ਮਾਨ ਦੀ। ਜਦੋਂ ਪ੍ਰੈਸ ਕਾਨਫਰੰਸ ਦੇ ਵਿੱਚ, ਬਰੀਫਿੰਗ ਦੇ ਵਿੱਚ ਇਹਨੂੰ ਸਮਝਾਉਣ ਲਈ ਕਿਹਾ ਗਿਆ ਪਾਲਿਸੀ, ਇਹਨੂੰ ਤਾਂ ਪਾਲਿਸੀ ਬਾਰੇ ਕੁਝ ਪਤਾ ਨਹੀਂ ਸੀ।
ਲੈਂਡ ਪੋਲਿੰਗ ਪਾਲਿਸੀ ਸਰਕਾਰ ਵੱਲੋਂ ਰੱਦ ਕਰ ਦਿੱਤੀ ਗਈ ਹੈ। ਲਗਾਤਾਰ ਇਸ ਦਾ ਵਿਰੋਧ ਹੋ ਰਿਹਾ, ਜਿੱਥੇ ਕਿਸਾਨ ਵਿਰੋਧ ਕਰ ਰਹੇ ਸਨ ਤਾਂ ਦੂਜੇ ਪਾਸੇ ਰਾਜਨੀਤਿਕ ਪੱਧਰ ਤੇ ਵੀ ਇਹਦਾ ਵਿਰੋਧ ਹੋ ਰਿਹਾ ਸੀਗਾ। ਅੱਜ ਫਰੀਦਕੋਟ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਲੱਡੂ ਵੰਡੇ ਗਏ। ਆਪਾਂ ਗੱਲਬਾਤ ਕਰਦੇ ਹਾਂ। ਟੋਈ ਸਾਹਿਬ, ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰੀਏ। ਅੱਜ ਜੈ ਜਵਾਨ ਜੈ ਕਿਸਾਨ ਦੇ ਨਾਅਰੇ ਲਾਏ ਜਾ ਰਹੇ ਨੇ, ਕੀ ਲੱਗਦਾ ਹੈ ਕਿ ਵਾਕਈ ਕਿਸਾਨਾਂ ਦੀ ਜਿੱਤ ਹੋਈ ਹੈ ਜਿਹੜੀ ਪਾਲਿਸੀ ਰੱਦ ਕਰਾਈ ਗਈ ਹੈ?
ਇਹਦੇ 'ਚ ਕੋਈ ਦੋ ਰਾਏ ਹੈ ਹੀ ਨਹੀਂ। ਕਿਸਾਨਾਂ ਦੀ ਜਿੱਤ ਨਹੀਂ ਸਮਝਦੇ, ਪੂਰੇ ਸਮੁੱਚੇ ਪੰਜਾਬੀਆਂ ਦੀ ਜਿੱਤ ਹੈ ਤੇ ਉਹਨਾਂ ਹਾਕਮ ਧਿਰਾਂ ਦੀ ਹਾਰ ਹੋਈ ਹੈ ਜਿਨ੍ਹਾਂ ਨੇ ਗੁੰਡਾਗਰਦੀ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਹਥਿਆਉਣ ਦੀ ਕੋਸ਼ਿਸ਼ ਕੀਤੀ। ਅੱਜ ਉਹਨਾਂ ਦੇ ਵਿਧਾਇਕ, ਉਹਨਾਂ ਦੇ ਨੁਮਾਇੰਦੇ ਕਿਸਾਨਾਂ ਦੇ ਮੂੰਹ ਮਿੱਠੇ ਕਰਾ ਕੇ ਕਿਸਾਨ ਹਿਤੈਸ਼ੀ ਬਣਨ ਦੀ ਕੋਸ਼ਿਸ਼ ਕਰਦੇ ਆ, ਪਰ ਕਿਸਾਨ ਇਹਨਾਂ ਨੂੰ 2027 ਦੀਆਂ ਚੋਣਾਂ ਦੇ ਵਿੱਚ ਮੂੰਹ ਨਹੀਂ ਲਾਉਣਗੇ। ਪੰਜਾਬ ਦੇ ਕਿਸਾਨ ਇਹਨਾਂ ਨੂੰ ਨਕਾਰ ਚੁੱਕੇ ਆ। ਕਿਸਾਨਾਂ ਦੇ ਵਿਰੋਧ ਦੇ ਅੱਗੇ ਸਰਕਾਰ ਝੁਕੀ ਹੈ, ਸੈਂਟਰ ਦੀ ਸਰਕਾਰ ਝੁਕੀ ਹੈ। ਇਹ 11 ਅਗਸਤ ਦਾ ਦਿਨ ਹੈ ਜੋ ਇਹ ਇੱਕ ਇਤਿਹਾਸਕ ਦਿਨ ਹੈ। ਆਜ਼ਾਦੀ ਤੋਂ 4 ਦਿਨ ਪਹਿਲਾਂ ਮੈਂ ਸਮਝਦਾ ਕਿਸਾਨਾਂ ਦੀਆਂ ਜ਼ਮੀਨਾਂ ਆਜ਼ਾਦ ਹੋਈਆਂ, ਜਿਹੜੀਆਂ ਇਹਨਾਂ ਨੇ ਹਾਕਮ ਧਿਰਾਂ ਨੇ ਗੁਲਾਮ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਨਰਿੰਦਰ ਮੋਦੀ ਦੀ ਸਰਕਾਰ ਹੈ, ਚਾਹੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ। ਦੋਨੇ ਪਾਰਟੀਆਂ ਹਮੇਸ਼ਾ ਪੰਜਾਬ ਵਿਰੋਧੀ ਫੈਸਲਾ ਲੈ ਕੇ ਆਉਂਦੀਆਂ। ਸੈਂਟਰ ਸਰਕਾਰ ਫੈਸਲਾ ਲੈਂਦੀ ਹੈ, ਪੰਜਾਬ ਸਰਕਾਰ ਸਭ ਤੋਂ ਪਹਿਲ ਦੇ ਆਧਾਰ ਤੇ ਉਹਨੂੰ ਲਾਗੂ ਕਰਦੀ ਹੈ। ਹਰ ਫੈਸਲੇ ਤੇ ਪੰਜਾਬ ਸਰਕਾਰ ਫੇਲ ਹੁੰਦੀ ਹੈ, ਯੂ ਟਰਨ ਲੈਂਦੀ ਹੈ। ਹੁਣ ਵੀ ਇਹਨਾਂ ਨੇ ਯੂ ਟਰਨ ਲਿਆ। ਅਸੀਂ ਸਾਰੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਮੁੱਚੇ ਸਾਡੇ ਵਪਾਰੀ ਵਰਗ ਦੀਆਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਸਮੇਂ-ਸਮੇਂ ਤੇ ਸਾਥ ਦਿੱਤਾ, ਅਸੀਂ ਵੀ ਉਹਨਾਂ ਦਾ ਸਾਥ ਦਿੱਤਾ।
ਇਹ ਕਿ ਵੇਖਿਆ ਗਿਆ ਕਿ ਬੀਜੇਪੀ ਵੱਲੋਂ ਵੀ ਲੱਡੂ ਵੰਡੇ ਗਏ ਤੇ ਕਦੇ ਆਮ ਆਦਮੀ ਪਾਰਟੀ ਵੱਲੋਂ ਵੀ ਵੰਡੇ ਗਏ, ਹਾਲਾਂਕਿ ਆਮ ਆਦਮੀ ਪਾਰਟੀ ਇਹ ਪਾਲਿਸੀ ਲੈ ਕੇ ਆਈ ਹੈ।
ਦੇਖੋ ਜੀ, ਆਪ ਬੰਦਾ ਮਾਰ ਕੇ ਤੇ ਉਹਨੂੰ ਪਾਣੀ ਦੀ ਘੁੱਟ ਪਿਆਉਣੀ, ਉਹਨੂੰ ਗਲੂਕੋਸ਼ ਲਾਉਣਾ, ਤੇ ਇਹ ਕਿੱਧਰ ਨੂੰ ਇਹ ਸਾਰੇ ਲੋਕ ਸਮਝਦੇ ਆ ਹੁਣ, ਕਿਉਂਕਿ ਮਗਰਮੱਛ ਦੇ ਹੰਝੂ ਵਹਾਉਣ ਦੇ ਨਾਲ ਕੁਛ ਨਹੀਂ ਵੱਟਿਆ ਜਾਣਾ। ਹੁਣ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਜਿਹੜੀਆਂ ਉਹ ਖੁੱਲ੍ਹ ਚੁੱਕੀਆਂ। ਪੰਜਾਬ ਦੇ ਲੋਕ ਇਹਨਾਂ ਦੇ ਝਾਂਸਿਆਂ ਦੇ ਵਿੱਚ ਨਹੀਂ ਆਉਣਗੇ। ਇੱਕ ਡਰਾਮੇਬਾਜ਼ ਆ, ਦੂਜਾ ਜੁਮਲੇਬਾਜ਼ ਆ।
ਨਰਿੰਦਰ ਮੋਦੀ ਉਹ ਪੂਰਾ ਜੁਮਲੇਬਾਜ਼ ਹੈ, ਜਿਵੇਂ 15-15 ਲੱਖ ਦੇ ਉਹਨੇ ਦਿੱਤੇ ਜੁਮਲੇ, ਇਸੇ ਤਰ੍ਹਾਂ ਭਗਵੰਤ ਮਾਨ ਇਹ ਪੂਰਾ ਡਰਾਮੇਬਾਜ਼ ਹੈ। ਸੋ ਇਹ ਡਰਾਮੇਬਾਜ਼ੀ ਇਹਨਾਂ ਦੀ ਪੂਰੀ ਤਰ੍ਹਾਂ ਜੱਗ ਜ਼ਾਹਰ ਹੋ ਚੁੱਕੀ ਹੈ। ਪੰਜਾਬ ਦੇ ਲੋਕ ਹੁਣ ਬਹੁਤ ਜ਼ਿਆਦਾ ਸੂਝਵਾਨ ਹੋ ਚੁੱਕੇ ਆ। ਹਰ ਪਾਲਿਸੀ ਦਾ ਇਹਨਾਂ ਦਾ ਵਿਰੋਧ ਕਰਨਾ ਉਹਨਾਂ ਨੇ ਸ਼ੁਰੂ ਕਰਤਾ ਜੋ ਪੰਜਾਬ ਦੇ ਹਿੱਤ ਵਿੱਚ ਨਹੀਂ ਹੁੰਦੀ।
ਰਾਜਾ ਸਿੰਘ ਜੀ, ਆਪਾਂ ਗੱਲ ਕਰੀਏ, ਤਿੰਨ ਕਾਲੇ ਕਾਨੂੰਨ ਪਹਿਲਾਂ ਆਏ ਸੀਗੇ, ਉਹ ਵੀ ਵੱਧ ਵਾਪਸ ਕਰਨੇ ਪਏ। ਹੁਣ ਆਹ ਜਿਹੜੀ ਮਾਰੂ ਨੀਤੀ ਆਈ ਸੀ, ਇਹ ਵੀ ਅੱਜ ਵਾਪਸ ਹੋ ਗਈ ਆ। ਕੀ ਲੱਗਦਾ ਹੈ ਵਾਕਈ ਲੋਕ ਜਦੋਂ ਆਫਤ ਆਉਂਦੀ ਹੈ ਜਾਂ ਪੀੜ ਆਉਂਦੀ ਹੈ, ਇਕੱਠੇ ਹੋ ਕੇ ਲੜਦੇ ਆ ਰਾਜਨੀਤੀ ਨੂੰ ਪਿੱਛੇ ਛੱਡ ਕੇ?
ਇਹ ਜਗਤਾਰ ਜੀ, ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ। ਇੱਥੇ ਬੜੇ ਬੜੇ ਧਾੜਵੀ ਪੈਦਾ ਹੋਏ ਨੇ। ਬੜਿਆਂ ਨੇ ਪੰਜਾਬ ਤੇ ਹਮਲਾ ਕੀਤਾ, ਬੜਿਆਂ ਨੇ ਪੰਜਾਬ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ। ਇਹ ਪੰਜਾਬੀਆਂ ਨੇ ਉਹਨਾਂ ਦੇ ਪੈਰ ਨਹੀਂ ਲੱਗਣ ਦਿੱਤਾ। ਇਹ ਕਿਸ ਬਾਗ ਦੀ ਮੂਲੀ ਨੇ? ਜਿਹੜੇ ਪੰਜਾਬ ਦੇ ਕਿਸਾਨ, ਜਿਹੜੇ ਦੇਸ਼ ਦੀ ਕੇਂਦਰ ਸਰਕਾਰ ਨੂੰ, ਮੋਦੀ ਨੂੰ, ਜਿਹੜਾ ਆਪਣੇ ਆਪ ਨੂੰ ਦੇਸ਼ ਦਾ ਸਭ ਤੋਂ ਵੱਡਾ ਦੁਨੀਆ ਦਾ ਡਿਕਟੇਟਰ ਕਹਿੰਦਾ ਹੈ, ਉਹਨੂੰ ਝੁਕਾ ਸਕਦੇ, ਉਹਦੀ ਧੌਣ ਦਾ ਕਿੱਲਾ ਕੱਢ ਸਕਦੇ, ਕੇਜਰੀਵਾਲ ਤੇ ਭਗਵੰਤ ਮਾਨ ਤਾਂ ਪੰਜਾਬੀਆਂ ਅੱਗੇ ਕੁਝ ਵੀ ਨਹੀਂ।
ਪਰ ਇੱਕ ਗੱਲ ਹੈ, ਜਦੋਂ ਗੱਲ ਆਉਂਦੀ ਹੈ ਹੁਣ ਪੰਜਾਬ ਦੇ ਮੁੱਖ ਮੰਤਰੀ ਦੀ ਹੋਣੀ ਚਾਹੀਦੀ ਹੈ, ਪਰ ਕੇਜਰੀਵਾਲ ਦਾ ਨਾਂ ਫਿਰ ਕਾਂਗਰਸ ਪਾਰਟੀ ਹਰ ਵਾਰ ਕਿਉਂ ਲੈਂਦੀ ਹੈ? ਕਿਉਂਕਿ ਮੁੱਖ ਮੰਤਰੀ ਤਾਂ ਪੰਜਾਬ ਦੇ ਭਗਵੰਤ ਮਾਨ ਨੇ।
ਤੇ ਜਿਹੜੇ ਅੱਜ ਦੇ ਹਾਲਾਤ ਨੇ ਜਗਤਾਰ ਜੀ, ਇਹ ਭਗਵੰਤ ਮਾਨ ਨਾਮ ਦਾ ਮੁੱਖ ਮੰਤਰੀ ਹੈ। ਅਸਲ ਜਿਹੜਾ ਮੁੱਖ ਮੰਤਰੀ ਹੈ, ਉਹ ਦਿੱਲੀ ਦੀ ਲੌਬੀ ਹੈ, ਦਿੱਲੀ ਦੀ ਲੌਬੀ ਚਲਾ ਰਹੀ ਹੈ। ਜਿਹੜੀ ਆ ਕਿਸਾਨ ਮਾਰੂ ਨੀਤੀ ਜ਼ਮੀਨ ਐਕਵਾਇਰ ਕਰਦੀ, ਇਹ ਵੀ ਦਿੱਲੀ ਦੀ ਪਾਲਿਸੀ ਹੈ, ਨਾ ਕਿ ਭਗਵੰਤ ਮਾਨ ਦੀ। ਜਦੋਂ ਪ੍ਰੈਸ ਕਾਨਫਰੰਸ ਦੇ ਵਿੱਚ, ਬਰੀਫਿੰਗ ਦੇ ਵਿੱਚ ਇਹਨੂੰ ਸਮਝਾਉਣ ਲਈ ਕਿਹਾ ਗਿਆ ਪਾਲਿਸੀ, ਇਹਨੂੰ ਤਾਂ ਪਾਲਿਸੀ ਬਾਰੇ ਕੁਝ ਪਤਾ ਨਹੀਂ ਸੀ। ਇਹਨੇ ਪ੍ਰਿੰਸੀਪਲ ਸੈਕਟਰੀ ਨੂੰ ਕਹਿਤਾ ਸਾਡੇ ਮੁੱਖ ਮੰਤਰੀ ਨੇ, ਅਗਾਂਹ ਪ੍ਰਿੰਸੀਪਲ ਸੈਕਟਰੀ ਨੂੰ ਨਹੀਂ ਪਤਾ। ਇਹ ਪਾਲਿਸੀ ਦਿੱਲੀ ਦੀ ਸੀ। ਦਿੱਲੀ ਦੇ ਧਾੜਵੀ ਪੰਜਾਬ ਨੂੰ ਲੁੱਟਣਾ ਚਾਹੁੰਦੇ ਸੀ, ਪਰ ਪੰਜਾਬੀਆਂ ਦੇ ਏਕੇ ਦੇ ਅੱਗੇ, ਕਿਸਾਨ ਮਜ਼ਦੂਰਾਂ ਦਾ ਏਕਾ, ਵਪਾਰੀਆਂ ਦਾ ਏਕਾ, ਪੰਜਾਬ ਦੇ ਹਰ ਵਰਗ ਦਾ। ਐਤਕੀਂ ਇੱਕ ਦੇਖਣ ਵਾਲੀ ਗੱਲ ਇਹ ਆਈ ਹੈ ਵੀ ਐਤਕੀਂ ਇਕੱਲੇ ਕਿਸਾਨਾਂ ਨੇ, ਉਹਨਾਂ ਕਿਸਾਨਾਂ ਨੇ ਨਹੀਂ ਇਹ ਵਿਰੋਧ ਕੀਤਾ ਜਿਨ੍ਹਾਂ ਦੀ ਜ਼ਮੀਨ ਆਈ, ਸਮੁੱਚੇ ਪੰਜਾਬੀਆਂ ਨੇ, ਸਮੁੱਚੇ ਕਿਸਾਨਾਂ ਨੇ, ਦੁਕਾਨਦਾਰਾਂ ਨੇ, ਮਜ਼ਦੂਰਾਂ ਨੇ, ਕਿਉਂਕਿ ਜਿਹੜਾ ਸਾਡੇ ਦੇਸ਼ ਦੀ ਸਰਕਲ ਦਾ ਧੁਰਾ ਹੈ, ਉਹ ਕਿਸਾਨੀ ਹੈ। ਜੇ ਕਿਸਾਨੀ ਮਰਦੀ ਹੈ, ਸਾਡਾ ਸਾਰਾ ਜਿਹੜਾ ਭਾਈਚਾਰਾ, ਅਰਥ ਵਿਵਸਥਾ ਉਹ ਤਬਾਹ ਹੁੰਦੀ ਸੀ।
ਇੱਕ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਿਹੜੀ ਪੁਰਾਣੀ ਲੈਂਡ ਪੂਲਿੰਗ ਪਾਲਿਸੀ ਸੀਗੀ, ਉਹਦੇ ਵਿੱਚ ਸੋਧ ਕਰਕੇ ਨਵੀਂ ਲਿਆਂਦੀ ਗਈ ਸੀ, ਕਿਤੇ ਨਾ ਕਿਤੇ ਕਿਸਾਨ ਇਹਦੇ ਨਾਲ ਫਾਇਦਾ ਹੋਣਾ ਸੀਗਾ, ਤੇ ਪਰ ਅੱਜ ਉਹ ਜਾਂ ਫਿਰ ਦੂਜੇ ਪਾਸੇ ਜੇ ਗੱਲ ਕਰੀਏ ਆਪਾਂ, ਜਿਹੜਾ ਪੰਜਾਬ 'ਚ ਵਿਰੋਧ ਹੋ ਰਿਹਾ ਸੀਗਾ, ਕਿ ਉਹਦੇ ਕਰਕੇ ਫਿਰ ਇਹਨੂੰ ਵਾਪਸ ਲੈਣੀ ਪਈ ਹੈ।
ਇਹ ਨਾ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮਜਬੂਰ ਕਰਤਾ ਸੀ। ਦੇਸ਼ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ, ਸੱਤਾਧਾਰੀ ਪਾਰਟੀ ਦੇ ਖਿਲਾਫ, ਜਿਨ੍ਹਾਂ ਦੀ ਸਰਕਾਰ ਹੋਵੇ ਉਹਨਾਂ ਦੇ ਖਿਲਾਫ, ਉਹ ਵੀ ਸਰਕਾਰ ਜਿਹੜੀ ਡੰਡੇ ਦੇ ਜ਼ੋਰ ਤੇ ਪੰਜਾਬ ਨੂੰ ਚਲਾਉਣਾ ਚਾਹੁੰਦੀ ਸੀ। ਪੰਜਾਬ ਦੇ ਲੋਕਾਂ ਨੇ ਗਲੀ ਮੁਹੱਲਿਆਂ ਦੇ ਅੱਗੇ ਬੋਰਡ ਲਾਤੇ ਵੀ ਅਵਾਰਾ ਪਸ਼ੂ, ਅਵਾਰਾ ਕੁੱਤੇ ਤੇ ਝਾੜੂ ਵਾਲੇ।
ਲੋਕਾਂ ਨੇ ਇਹ ਸ਼ਬਦ ਲਿਖ ਕੇ ਝਾੜੂ ਵਾਲਿਆਂ ਨੂੰ ਦਰਜਾ ਕਾਹਦਾ ਦਿੱਤਾ? ਪਹਿਲਾਂ ਤਾਂ ਤੁਸੀਂ ਦੇਖਣ ਵਾਲੀ ਇਹ ਗੱਲ ਹੈ, ਅਵਾਰਾ ਕੁੱਤੇ, ਅਵਾਰਾ ਪਸ਼ੂ ਤੇ ਝਾੜੂ ਵਾਲੇ ਸਾਡੇ ਪਿੰਡ 'ਚ ਇੰਟਰ ਨਾ ਕਰਨ, ਨਹੀਂ ਤੇ ਅਸੀਂ ਇਹਨਾਂ ਦਾ ਮੂਰ ਬਣਾਵਾਂਗੇ। ਇਹ ਲੋਕਾਂ ਦੇ ਰੋਹ ਨੂੰ ਦੇਖਦੇ ਹੋਏ, ਲੋਕਾਂ ਦੇ ਡੰਡੇ ਨੂੰ ਦੇਖਦੇ ਹੋਏ, ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਅੱਜ ਪੰਜਾਬ ਦਾ ਕਿਸਾਨ, ਮਜ਼ਦੂਰ, ਸਾਰਾ ਹਰ ਵਰਗ ਇਕੱਠਾ ਹੋ ਕੇ ਝਾੜੂ ਦੇ ਖਿਲਾਫ ਹੋ ਗਿਆ ਹੈ, ਇਹ ਪਾਲਿਸੀ ਪੰਜਾਬ 'ਚ ਲਾਗੂ ਨਹੀਂ ਹੋ ਸਕਦੀ, ਇਹ ਡਰਦਿਆਂ ਨੇ ਇਹ ਥੁੱਕ ਕੇ ਇਹਨਾਂ ਨੇ ਚੱਟਿਆ ਹੈ ਤੇ ਥੁੱਕ ਕੇ ਚੱਟਣ ਦੇ ਆਦੀ ਨੇ।
ਤੁਹਾਡਾ ਕੀ ਕਹਿਣਾ ਸਪੋਰਟਿੰਗ ਲੈ ਕੇ?
ਮੈਂ ਸਭ ਤੋਂ ਪਹਿਲਾਂ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਸੰਵਿਧਾਨ ਦੀ ਲੜਾਈ ਲੜਦੇ ਲੜਦੇ ਪੰਜਾਬ ਨਹੀਂ, ਹਿੰਦੁਸਤਾਨ ਦੇ ਕਿਸਾਨ ਦੀ ਲੜਾਈ ਵੀ ਨਾਲ ਲੜੀ ਹੈ। ਤੁਸੀਂ ਦੇਖਿਆ ਹੋਣਾ, ਉਹਨਾਂ ਨੇ ਫੇਸਬੁੱਕ ਤੇ ਵੀ ਤੇ ਅਸੈਂਬਲੀ ਵਿੱਚ ਵੀ, ਸੈਂਟਰ ਦੀ ਸੰਸਦ ਦੇ ਵਿੱਚ ਵੀ ਉਹਨਾਂ ਨੇ ਜਿੰਨਾ ਕਿਸਾਨਾਂ ਨੂੰ ਨਾਲ ਲੈ ਕੇ, ਜਿੰਨਾ ਕਿਸਾਨਾਂ ਨੂੰ ਸੰਸਦ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ, ਉਹ ਦਿਨ ਮੈਨੂੰ ਯਾਦ ਆ ਅੱਜ ਵੀ, ਜਦੋਂ ਰਾਹੁਲ ਗਾਂਧੀ ਨੇ ਸਾਰੇ ਕਿਸਾਨਾਂ ਨੂੰ ਨਾਲ ਲੈ ਕੇ ਜਥੇਬੰਦਕ ਤੌਰ ਤੇ ਉੱਥੇ ਵਿਰੋਧ ਕੀਤਾ ਸੀ। ਉਸ ਵਿਰੋਧ ਦਾ ਜਰੀਆ ਇਹੋ ਜਿਹਾ ਹੋਇਆ ਕਿ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਚਲੀ ਗਈ ਕਿ ਕਿਸਾਨਾਂ ਦੇ ਉਲਟ ਜਿਹੜੇ ਹੈਗੇ ਨੇ ਆਮ ਆਦਮੀ ਵਾਲੇ ਤੇ ਬੀਜੇਪੀ ਵਾਲੇ, ਸਰਕਾਰ ਵਾਲੇ, ਇਹ ਕਿਸਾਨਾਂ ਦੀ ਜ਼ਮੀਨ ਹਥਿਆਉਣਾ ਚਾਹੁੰਦੇ ਸਨ ਤੇ ਉਹਨਾਂ ਨੇ ਇਸ ਗੱਲ ਨੂੰ ਸਪਸ਼ਟ ਕੀਤਾ ਹੈ। ਸੰਵਿਧਾਨ ਦੀ ਜਿਹੜੀਆਂ ਹੈ ਉਸ ਗੱਲ ਨੂੰ ਵੀ ਸਪਸ਼ਟ ਕੀਤਾ ਹੈ। ਜਿੱਥੇ ਅੱਜ ਕੱਲ੍ਹ ਉਹ ਤੁਹਾਡੇ ਸਾਹਮਣੇ ਵੋਟਾਂ ਦੀ ਗੱਲ ਕਰ ਰਹੇ ਆ ਕਿ ਜੇ ਇਲੈਕਟ੍ਰੋਨਿਕ ਮੀਡੀਆ ਦਾ ਸਾਨੂੰ ਸਾਰਾ ਰਿਕਾਰਡ ਮਿਲ ਜੇ ਤਾਂ ਮੈਂ ਸਾਬਤ ਕਰ ਸਕਦਾ ਨਰਿੰਦਰ ਮੋਦੀ ਦੀ ਚੋਰਾਂ ਦੀ ਸਰਕਾਰ ਹੈ। ਔਰ ਅੱਜ ਮੈਂ ਆਪਣੇ ਤੌਰ ਤੇ ਪੰਜਾਬ ਦੇ ਨਹੀਂ, ਸਮੁੱਚੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਵਧਾਈ ਦਿਆਂਗਾ। ਨਾਲ ਹੀ ਰਾਹੁਲ ਗਾਂਧੀ, ਸਮੁੱਚੀ ਕਾਂਗਰਸ ਨੂੰ, ਆਲ ਇੰਡੀਆ ਕਾਂਗਰਸ ਕਮੇਟੀ ਨੂੰ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਵਧਾਈ ਦਿਆਂਗਾ ਤੇ ਸਮੁੱਚੇ ਕਿਸਾਨ ਲੀਡਰ ਜਿੰਨੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਵਧਾਈ ਦਿਆਂਗਾ, ਤਾਂ ਕਿ ਉਹਨਾਂ ਨੇ ਜਿਹੜਾ ਸੰਘਰਸ਼ ਲੜਿਆ, ਉਹ ਸੰਘਰਸ਼ ਦਾ ਨਤੀਜਾ ਇਹਨਾਂ ਆਮ ਆਦਮੀ ਪਾਰਟੀ ਨੂੰ ਇਹ ਵਾਪਸ ਲੈਣਾ ਪਿਆ। ਇਹ ਸਾਡੇ ਲਈ ਅੱਜ ਖੁਸ਼ੀ ਦੀ ਖਬਰ ਹੈ ਜਦੋਂ ਸਾਡਾ ਜ਼ਿਲ੍ਹਾ ਕਾਂਗਰਸ ਵੱਲੋਂ ਇੱਥੇ ਸਾਰਿਆਂ ਨੂੰ ਸੱਦ ਕੇ ਲੱਡੂ ਵੰਡੇ ਗਏ। ਮੈਂ ਇੱਕ ਵਾਰ ਫੇਰ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਇਸੇ ਤਰ੍ਹਾਂ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਲੜਾਈ ਲੜ ਕੇ ਆਪਣੇ ਹੱਕ ਲਈ ਜਿੱਤ ਨੂੰ ਹੋਰ ਜਿੱਤ, ਤਗੜੀ ਜਿੱਤ ਕਰਨਗੇ।
ਸੋ ਅੱਜ ਜਿੱਥੇ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ, ਕਿਸਾਨਾਂ ਵੱਲੋਂ ਵੀ ਖੁਸ਼ੀ ਜ਼ਾਹਰ ਕੀਤੀ ਗਈ ਹੈ, ਆਮ ਆਦਮੀ ਪਾਰਟੀ ਦੇ ਕੁਝ ਵਿਧਾਇਕਾਂ ਵੱਲੋਂ ਵੀ ਲੱਡੂ ਵੰਡੇ ਗਏ ਨੇ। ਪਰ ਦੇਖਿਆ ਕਿ ਪਿਛਲੇ ਸਮੇਂ ਜੋ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵਿਰੋਧ ਹੋ ਰਿਹਾ ਸੀ, ਬੋਰਡ ਲੱਗ ਰਹੇ ਸਨ, ਇਸ ਦੇ ਕਾਰਨ ਜਿਹੜਾ ਇਹ ਚੀਜ਼ ਦਾ ਵਿਰੋਧ ਕੀਤਾ ਗਿਆ ਸੀ ਤੇ ਜਿਸ ਤੋਂ ਬਾਅਦ ਇੱਕ ਵਾਰ ਸਰਕਾਰ ਕਹਿ ਰਹੀ ਹੈ ਅਸੀਂ ਕਿਸਾਨਾਂ ਦੇ ਹੱਕ ਵਿੱਚ ਇਹ ਪਾਲਿਸੀ ਲਿਆਂਦੀ ਸੀ, ਪਰ ਹੁਣ ਸਰਕਾਰ ਨੂੰ ਜਿਹੜੀ ਹੁਣ ਪਾਲਿਸੀ ਇਹ ਵਾਪਸ ਲੈਣੀ ਪਈ ਹੈ।